ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਪੁਲਿਸ ਦੀ ਗ੍ਰਿਫਤ 'ਚ ਭਿੱਜੀ ਬਿੱਲੀ ਵਾਂਗੂ ਮੂੰਹ ਲਟਕਾਈ ਖੜੇ ਇਹਨਾਂ ਮੁੰਡਿਆਂ ਨੂੰ ਧਿਆਨ ਦੇ ਨਾਲ ਦੇਖੋ। ਇਹ ਉਹੀ ਮੁੰਡੇ ਨੇ ਜਿਹੜੇ ਹੁਣ ਤਾਂ ਮੂੰਹ ਲੁਕੋਈ ਖੜੇ ਨੇ, ਪਰ ਬੀਤੇ ਕੱਲ ਇਹ ਸੜਕਾਂ ਤੇ ਸ਼ੇਰਾਂ ਵਾਂਗ ਦਹਾੜਾ ਮਾਰ ਕੇ ਲੋਕਾਂ ਨੂੰ ਨਾ ਸਿਰਫ ਡਰਾ ਰਹੇ ਸੀ, ਬਲਕਿ ਉਹਨਾਂ ਦੀਆਂ ਜੇਬਾਂ ਵੀ ਖਾਲੀ ਕਰ ਰਹੇ ਸੀ। ਭਾਵ ਰਸਤੇ ਵਿੱਚ ਆਉਂਦੇ ਜਾਂਦੇ ਲੋਕਾਂ ਨੂੰ ਅਤੇ ਦੁਕਾਨਦਾਰਾਂ ਨੂੰ ਹਥਿਆਰਾਂ ਦੀ ਨੋਕ ਤੇ ਲੁੱਟਦੇ ਸੀ। ਜਿਵੇਂ ਹੀ ਇਸ ਦੀ ਖਬਰ ਬਠਿੰਡਾ ਜ਼ਿਲ੍ਹੇ ਦੀ ਪੁਲਿਸ ਨੂੰ ਲੱਗੀ ਤਾਂ ਤੁਰੰਤ ਪੁਲਿਸ ਨੇ ਇਹਨਾਂ ਨੂੰ ਫੜਨ ਲਈ ਕਮਰ ਕੱਸੀ ਤੇ ਫਿਰ ਦਬੰਗ ਪੁਲਿਸ ਦੀਆਂ ਟੀਮਾਂ ਨੇ ਇਹਨਾਂ ਨੂੰ ਫੜ ਕੇ ਐਸਾ ਸਬਕ ਸਿਖਾਇਆ ਕਿ ਹੁਣ ਇਹ ਸਾਰੀ ਉਮਰ ਯਾਦ ਰੱਖਣਗੇ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹਨਾਂ ਦੇ ਕੋਲੋਂ ਵੀਹ ਹਜ਼ਾਰ ਰੁਪਏ ਅਤੇ ਹਥਿਆਰ, ਕਾਪਾ ਅਤੇ ਇਸ ਦੇ ਨਾਲ ਹੀ ਈ ਰਿਕਸ਼ਾ ਬਰਾਮਦ ਕੀਤੀ ਗਈ ਹੈ।
ਤਿੰਨ ਵਾਰਦਾਤਾਂ ਜਿਹੜੀਆਂ ਪਰਸ ਸਨੈਚਿੰਗ ਦੀ ਹੋਈਆਂ ਸੀਗੀਆਂ, ਤੁਹਾਡੇ ਵੱਲੋਂ ਵੀ ਮੈਨੂੰ ਸ਼ੇਅਰ ਕੀਤੀ ਗਈ ਸੀਗੀ। ਇਸ ਦੇ ਵਿੱਚ ਇੱਕ ਅ, ਗੁੱਡੀ ਨਾਮ ਦੀ ਲੇਡੀ ਸੀਗੀ ਜੋ ਰਿਲਾਇੰਸ ਤੇ ਦੁਕਾਨ ਦੇ ਉੱਪਰ ਕੰਮ ਕਰਦੀ ਹੈ। ਨਵੀਂ ਬਸਤੀ ਜਦੋਂ ਇਹ ਜਾ ਰਹੀ ਸੀਗੀ ਛੁੱਟੀ ਤੇ ਕਰਕੇ, ਦੋ ਜਿਹੜੇ ਮੋਟਰਸਾਈਕਲ ਸਵਾਰ ਸੀਗੇ, ਉਹਨਾਂ ਨੇ ਜਿਹੜਾ ਇਹਦੇ ਕੋਲ ਪਰਸ ਸੀਗਾ ਸਨੈਚ ਕਰ ਲਿਆ ਸੀਗਾ ਤੇ ਪਰਸ ਦੇ ਵਿੱਚ ਇਹਦਾ ਡਾਕੂਮੈਂਟ ਸੀਗੇ, ਇਹਦਾ ਮੋਬਾਈਲ ਫੋਨ ਸੀਗਾ, ਨਾਲ ਚਾਰ ਪੰਜ ਸੌ ਰੁਪਏ ਕੈਸ਼ ਸੀਗਾ। ਸੋ ਉਹਦੇ ਵਿੱਚ ਜਿਹੜੀ ਸਾਡੀ ਪੀਸੀਆਰ ਦੀ ਟੀਮ ਨੇ ਮਿਹਨਤ ਕਰਦੇ ਹੋਏ ਜਿਹੜੇ ਹੈਗੇ ਦੋ ਦੋਸ਼ੀ ਜਿਹੜੇ ਹੈਗੇ ਨੇ, ਉਹਨਾਂ ਦੀ ਪਛਾਣ ਕਰ ਲਈ ਗਈ ਤੇ ਥਾਣਾ ਕੋਤਵਾਲੀ ਦੀ ਟੀਮ ਵੱਲੋਂ ਇਹਨਾਂ ਦੋਨੋਂ ਦੋਸ਼ੀਆਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਗਿਆ। ਇਹਦੇ ਵਿੱਚ ਨੂਰਪ੍ਰੀਤ ਨੂਰਾ ਤੇ ਇੱਕ ਪ੍ਰੇਮ ਸ਼ੂਟਰ ਨਾਮ ਦਾ ਵਿਅਕਤੀ ਜਿਹੜਾ ਸੀਗਾ ਸ਼ਹਾਦਤ ਦੇ ਵਿੱਚ ਸ਼ਾਮਲ ਸੀਗਾ। ਦੋਨਾਂ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਜਿਹੜਾ ਇਹਨਾਂ ਨੇ ਮੋਟਰਸਾਈਕਲ ਜਿਸ ਦੇ ਉੱਪਰ ਆਏ ਸੀਗੇ, ਨਾਲ ਜਿਹੜਾ ਇਹਨਾਂ ਨੇ ਪਰਸ ਸਨੈਚ ਕੀਤਾ ਸੀ ਉਹ, ਤੇ ਇੱਕ ਜਿਹੜਾ ਮੋਬਾਈਲ ਇਹਨਾਂ ਨੇ ਪਰਸ ਦੇ ਵਿੱਚ ਮੋਬਾਈਲ ਸੀਗਾ ਰੈਡਮੀ ਦਾ, ਉਹ ਵੀ ਅਸੀਂ ਜਿਹੜਾ ਹੈਗਾ ਵਾਰਦਾਤ ਤੋਂ ਬਰਾਮਦ ਕਰ ਲਿਆ ਗਿਆ ਹੈ। ਇਹਨਾਂ ਦੋਸ਼ੀਆਂ ਤੋਂ ਫਰਦਰ ਵੀ ਜਿਹੜੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ, ਪੁੱਛਗਿੱਛ ਕਰ ਰਹੇ ਹਾਂ। ਇਹਨਾਂ ਨੇ ਜਿਹੜੀ ਹੋਰ ਵੀ ਜਿਹੜੀਆਂ ਪਰਸ ਸਨੈਚਿੰਗ ਦੀ ਵਾਰਦਾਤਾਂ ਨੂੰ ਜਿਹੜੀ ਅੰਜਾਮ ਦਿੱਤਾ, ਉਹਦੇ ਸੰਬੰਧੀ ਜਿਹੜੀ ਇਹ ਗੱਲ ਕਬੂਲੀ ਹੈ, ਉਸ ਸੰਬੰਧ 'ਚ ਵੀ ਇਹਨਾਂ ਦੇ ਖਿਲਾਫ ਜਿਹੜੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਸੋ ਇਸ ਦੇ ਨਾਲ ਹੀ ਦੱਸਣਾ ਚਾਹਾਂਗੇ, ਜਿਹੜੇ ਪਹਿਲਾਂ ਜਿਨ੍ਹਾਂ ਨੇ ਈ ਸਰਵਿਸ ਸੈਂਟਰ ਦੇ ਉੱਤੇ ਵਾਰਦਾਤ ਕੀਤੀ ਸੀਗੀ, ਉਹਨਾਂ ਦਾ ਪਿਛਲਾ ਜਿਹੜਾ ਰਿਕਾਰਡ ਆ ਉਹ ਵੀ ਪਿਛੋਕੜ ਵੀ ਰਿਕਾਰਡ ਮਾੜਾ ਸੀਗਾ। ਇਸ ਦੇ ਵਿੱਚ ਸੰਨੀ ਨਾਮ ਜਿਹੜਾ ਵਿਅਕਤੀ ਦੇ ਉੱਤੇ ਚਾਰ ਮੁਕੱਦਮੇ ਦਰਜ ਸੀਗੇ। ਗੁਰਦਿੱਤਾ ਜਿਹੜਾ ਹੈਗਾ ਉਹਦੇ ਤੇ ਵੀ ਚਾਰ ਮੁਕੱਦਮੇ ਦਰਜ ਨੇ ਤੇ ਬਾਰੂ ਦੇ ਉੱਪਰ ਇੱਕ ਮੁਕੱਦਮਾ ਦਰਜ ਹੈ। ਜਿਹੜੇ ਇਹ ਸਨੈਚਿੰਗ ਪਰਸ ਸਨੈਚਿੰਗ ਵਾਲੇ ਬੰਦੇ ਨੇ, ਦੋਨਾਂ ਦੇ ਉੱਪਰ ਪਹਿਲਾਂ ਇੱਕ ਇੱਕ ਮੁਕੱਦਮਾ ਦਰਜ ਸੀਗਾ। ਸਾਰੇ ਜਿਹੜੇ ਹੈਗੇ ਨੇ ਇਹ ਲੁੱਟਾਂ ਖੋਹਾਂ ਦੇ ਜਿਹੜੇ ਹੈਗੇ, ਚੋਰੀਆਂ ਦੇ ਜਿਹੜੇ ਹੈਗੇ ਨੇ ਆਦੀ ਸੀਗੇ। ਸੋ ਇਹਨਾਂ ਦੇ ਸਾਰਿਆਂ ਦੇ ਖਿਲਾਫ ਜਿਹੜੀ ਹੈਗੀ ਅਸੀਂ ਗ੍ਰਿਫਤਾਰ ਕਰਕੇ ਜਿਹੜੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈਗੀ ਅਸੀਂ ਕਰ ਰਹੇ ਹਾਂ, ਤਾਂ ਕਿ ਜਿਹੜਾ ਹੈਗਾ ਇਹ ਕ੍ਰਿਮੀਨਲ ਵਿਅਕਤੀ ਨੇ, ਇਹਨਾਂ ਦੇ ਖਿਲਾਫ ਜਿਹੜੀ ਹੈਗੀ ਸਖਤ ਕਾਰਵਾਈ ਕਰਕੇ ਇਹਨਾਂ ਦੇ ਨੱਥ ਪਾਈ ਜਾ ਸਕੇ। ਸਰ।
ਪੁਲਿਸ ਅਧਿਕਾਰੀ ਨੇ ਦੱਸਿਆ ਕਿ ਮੁਲਜ਼ਮਾਂ ਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਇਹਨਾਂ ਦੇ ਕੋਲੋਂ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਤਾਂ ਜੋ ਬੈਕਵਰਡ ਅਤੇ ਫਾਰਵਰਡ ਲਿੰਕ ਤਲਾਸ਼ੇ ਜਾਣ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣ ਦੀ ਰਿਪੋਰਟ।